ਕਿ ਜਦੋਂ ਬਿੱਲਾ ਮੰਡਿਆਲਾ ਤੇ ਉਸਦੇ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਇਹਨਾਂ ਤੋਂ ਜੋ ਹਥਿਆਰ ਬਰਾਮਦ ਹੋਏ, ਜਿਸ ਸੋਫਿਸਟੀਕੇਸ਼ਨ ਦੇ ਹਥਿਆਰ ਬਰਾਮਦ ਹੋਏ, ਉਹ ਆਪਣੇ ਆਪ ਦੇ ਵਿੱਚ ਪੰਜਾਬ ਪੁਲਿਸ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਹੀ ਵੱਖਰੇ ਕਿਸਮ ਦੀ ਰਿਕਵਰੀ ਸੀ। ਹੁਣ ਇਹ ਤਸਵੀਰ ਜੋ ਕਿ ਤੁਸੀਂ ਸਕਰੀਨ ਉੱਤੇ ਵੇਖਦੇ ਪਏ ਹੋ, ਉਹਨਾਂ ਹਥਿਆਰਾਂ ਦੀ ਉਸ ਬਰਾਮਦਗੀ, ਹਥਿਆਰਾਂ ਦੇ ਜ਼ਖੀਰੇ ਦੀ ਉਹ ਤਸਵੀਰ ਸੀ ਤੇ ਇਸ ਤੋਂ ਪਹਿਲਾਂ ਤੇ ਇਸ ਤੋਂ ਬਾਅਦ ਇਸ ਪੱਧਰ ਦੇ ਹਥਿਆਰਾਂ ਦੇ ਜ਼ਖੀਰੇ ਦੀ ਬਰਾਮਦਗੀ ਸ਼ਾਇਦ ਹੀ ਕਦੇ ਹੋਈ ਹੋਵੇ। ਪੰਜਾਬ ਦੇ ਵਿੱਚ ਵੱਖਵਾਦ ਦੇ ਦੌਰ ਦੇ ਵਿੱਚ ਇਸ ਤਰੀਕੇ ਦੇ ਹਥਿਆਰ, ਡਰਮ ਮਸ਼ੀਨ ਗਨਸ, 30 ਬੋਰ ਦੀਆਂ ਡਰਮ ਮਸ਼ੀਨ ਗਨਸ ਬਰਾਮਦ ਕੀਤੀਆਂ ਜਾਂਦੀਆਂ ਨੇ। ਇਹ ਜਿਹੜੇ ਪਿਸਟਲ ਤੁਹਾਨੂੰ ਨਜ਼ਰ ਆ ਰਹੇ ਨੇ, ਇਹਨਾਂ ਵਿੱਚੋਂ ਤਿੰਨ ਪਿਸਟਲ, ਆਪਾਂ ਮਈ 2020 ਦੀ ਗੱਲ ਕਰ ਰਹੇ ਹਾਂ, Sig Sauer ਸਨ, ਯਾਨੀ ਕਿ ਜਰਮਨ ਮੇਡ Sig Sauer ਉਹ ਪਿਸਟਲ ਜੋ ਕਿ US secret service ਕੋਲ ਹੁੰਦੇ ਨੇ। ਦੋ ਆਸਟਰੀਅਨ Glock ਬਰਾਮਦ ਕੀਤੇ ਗਏ, ਕੁਝ 30 ਬੋਰ ਅਤੇ 32 ਬੋਰ ਦੇ ਵੈਪਨ। ਇਸ ਤੋਂ ਇਲਾਵਾ ਤਕਰੀਬਨ 1500 ਕਾਰਤੂਸ ਇਸ ਹਥਿਆਰਾਂ ਦੇ ਜ਼ਖੀਰੇ ਬਿੱਲਾ ਮੰਡਿਆਲਾ ਤੇ ਉਸ ਦੇ ਹੋਰ 6 ਸਾਥੀਆਂ ਕੋਲੋਂ ਬਰਾਮਦ ਕੀਤੇ ਜਾਂਦੇ ਨੇ। ਮਈ 2020 ਲਾਕਡਾਊਨ ਦੌਰਾਨ ਹੋਈ ਇਸ ਰਿਕਵਰੀ ਤੋਂ ਬਾਅਦ ਜੋ ਜਾਣਕਾਰੀ ਪੰਜਾਬ ਪੁਲਿਸ ਨੇ ਸਾਂਝੀ ਕੀਤੀ, ਦੱਸਿਆ ਇਹ ਗਿਆ ਕਿ ਪਾਕਿਸਤਾਨ ਦੇ ਹਥਿਆਰਾਂ ਦੇ ਸਮਗਲਰਸ ਦੇ ਨਾਲ ਰਲ ਕੇ ਭਾਰਤ ਦੇ ਵਿੱਚ ਹਥਿਆਰਾਂ ਨੂੰ ਸਮਗਲ ਕਰਨ, ਇੱਥੇ ਵੱਡੀਆਂ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦੇਣ ਦਾ ਮਨਸੂਬਾ ਲਈ ਬਿੱਲਾ ਮੰਡਿਆਲਾ ਗੋਪੀ ਘਨਸ਼ਾਮਪੁਰੀਆ ਗੈਂਗ ਦਾ ਇੱਕ ਐਕਟਿਵ ਮੈਂਬਰ ਲਗਾਤਾਰ ਕੋਸ਼ਿਸ਼ਾਂ ਕਰ ਰਿਹਾ ਸੀ। ਇਸੇ ਤਹਿਤ ਉਸ ਦੀ ਗ੍ਰਿਫਤਾਰੀ ਹੋ ਜਾਂਦੀ ਹੈ।